ਅੱਜ ਚੌਲਾਂ ਤੇ ਪਨੀਰ ਦੇ ਬਣਾਉਣ ਲੱਗੇ ਪਕੌੜੇ। ਤੇ ਆਪਾਂ ਅੱਧਾ ਘੰਟਾ ਚੌਲ ਪਹਿਲਾਂ ਭਿਉਂਤੇ ਆ ਤੇ ਹੁਣ ਲੱਗੇ ਗ੍ਰਾਈਂਡ ਕਰਨ। ਤੇ ਚੌਲ ਆਪਣੇ ਹੁਣ ਗ੍ਰਾਈਂਡ ਹੋ ਗਏ ਆ ਤੇ ਹੁਣ ਆਪਾਂ ਕਿਸੇ ਭਾਂਡੇ ਵਿੱਚ ਕੱਢ ਲੈਣੇ ਆ ਤੇ ਵਿੱਚ ਆਲੂ ਪਾ ਦੇਣੇ ਆ। ਆਲੂ ਪਾ ਕੇ ਤੇ ਹੁਣ ਵਿੱਚ ਪਾਤਾ ਆਪਾਂ ਨਮਕ, ਲਾਲ ਮਿਰਚਾਂ ਪਾ ਦੇਣੀਆਂ। ਲਾਲ ਮਿਰਚਾਂ ਪਾ ਕੇ ਕਾਲੀ ਮਿਰਚ ਪਾਤੀ, ਹਲਦੀ ਪਾਤੀ ਤੇ ਹੁਣ ਆਪਾਂ ਮਸਾਲਾ ਪਾਵਾਂਗੇ। ਮਸਾਲਾ ਪਾਤਾ ਤੇ ਹੁਣ ਥੋੜ੍ਹਾ ਜਿਹਾ ਪਾਣੀ ਪਾ ਕੇ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਤੇ ਮਿਕਸ ਆਪਾਂ ਕਰ ਲਿਆ ਤੇ ਹੁਣ ਆਪਾਂ ਪਨੀਰ ਕੱਟਾਂਗੇ। ਪਨੀਰ ਇਸ ਤਰੀਕੇ ਨਾਲ ਕੱਟ ਲੈਣਾ। ਪਨੀਰ ਕੱਟ ਕੇ ਤੇ ਹੁਣ ਜਿਹੜਾ ਪੇਸਟ ਬਣਾਇਆ ਹੋਇਆ ਤੇ ਇਸ ਤਰ੍ਹਾਂ ਉੱਤੇ ਲਾ ਦੇਣਾ। ਤੇ ਆਪਣਾ ਹੁਣ ਤੇਲ ਵੀ ਹੋ ਗਿਆ ਗਰਮ। ਤੇ ਇਸ ਤਰੀਕੇ ਨਾਲ ਕੱਲਾ ਕੱਲਾ ਪਕੌੜਾ ਬਣਾ ਕੇ ਪਾ ਦੇਣਾ। ਹੁਣ ਪਕੌੜੇ ਹੋ ਗਏ ਆਪਣੇ ਰੈਡੀ। ਤੇ ਤੁਸੀਂ ਵੀ ਇਸ ਤਰੀਕੇ ਨਾਲ ਬਣਾ ਕੇ ਵੇਖੋ ਪਨੀਰ ਤੇ ਚੌਲਾਂ ਦੇ ਪੇਸਟ ਦੇ ਪਕੌੜੇ, ਬਹੁਤ ਹੀ ਟੇਸਟੀ ਬਣਦੇ ਆ। ਤੇ ਟਰਾਈ ਇੱਕ ਵਾਰ ਜ਼ਰੂਰ ਕਰੋ ਜੀ।